ਦੋਨੇ ਇਕੱਠੇ ਉਹਨਾਂ ਨੂੰ ਦੇਖਿਆ ਨਹੀਂ ਜਾਂਦੇ ਨੂੰ।
ਜੀ।
ਹੈਂ, ਤੇ ਬਾਅਦ ਵਿੱਚ ਉਹ ਬਾਹਰ ਵੀ ਖੇਡਣ ਲੱਗ ਪਏ, ਆਵਾਜ਼ ਨਹੀਂ ਮਾਰੀ ਤੇ ਪਤਾ ਨਹੀਂ ਲੱਗਾ। ਮੈਂ ਕਿਹਾ ਚਲੋ ਹੁਣ ਗੁਰਦੁਆਰੇ ਖੁੱਲ੍ਹਦੇ ਹੀ ਆ। ਫਿਰ ਮੈਂ ਹਨਾ ਅੰਦਰ ਚਲ ਗਈ, ਕੰਮ ਕਰਦੀ ਹੁੰਦੀ। ਜਦੋਂ ਰੋਜ਼ ਜਾਂਦੇ ਹੁੰਦੇ ਸੀ, ਦੇਖਦੀ ਸੀ ਅੰਦਰ ਚਲ ਗਏ ਆ ਹਨਾ। ਤੇ ਫਿਰ ਮੈਂ ਅੰਦਰ ਕੰਮ ਕਰਨ ਲੱਗ ਪਈ। ਜਦੋਂ ਜੈਸਮੀਨ ਆਈ ਹਨਾ, ਤੇ ਮੈਂ ਇਹਨੂੰ ਪੁੱਛਿਆ, ਮੈਂ ਜੈਸਮੀਨ ਭਾ ਕਿੱਥੇ ਆ? ਕਹਿੰਦੇ ਹਾਏ ਹਨਾ ਉਹ ਆਇਆ ਨਹੀਂ। ਕਹਿੰਦੇ ਕਿੱਥੇ? ਮੈਂ ਇਹਨੂੰ ਪੁੱਛਿਆ ਕਿੱਥੇ ਆ? ਕਹਿੰਦੀ ਮੇਰੇ ਨਾਲ ਤਾਂ ਗਿਆ ਹੀ ਨਹੀਂ ਮੰਮਾ। ਮੈਂ ਕਿਹਾ ਤੇਰੇ ਨਾਲ ਗਿਆ ਸੀ। ਉਹਦੀ ਮੰਮੀ ਇਹਨੂੰ ਪਤਾ ਹੀ ਨਹੀਂ, ਇੰਨਾ ਬਿਮਾਰ ਆ ਗਿਆ, ਪਿੱਛੇ ਆਉਂਦਾ ਪਿਆ ਵਾ। ਕਹਿੰਦਾ ਵੀ ਇੱਕ ਦਿਨ ਉਹਨੂੰ ਚੱਕਰ ਲੱਗਾ ਜਦੋਂ ਉਹਨੂੰ ਅੰਦਰ ਆਵਾਜ਼।
ਅੱਛਾ, ਪਹਿਲਾਂ ਵੀ ਚੱਕਰ ਲੱਗਾ ਸੀ ਤੁਹਾਨੂੰ?
ਹਾਂਜੀ, ਇਹਨੇ ਦੱਸਿਆ ਜੈਸਮੀਨ ਨੇ, ਮੈਨੂੰ ਨਹੀਂ ਸੀ ਇਹਨੇ ਦੱਸਿਆ, ਬਾਅਦ ਵਿੱਚ ਮੈਨੂੰ ਦੱਸਿਆ ਇਹਨੇ ਵੀ ਮੰਮਾ ਪਹਿਲਾਂ ਵੀ ਕਹਿੰਦੇ ਉਹਦੇ ਨਾਲ ਹੱਥ ਮਿਲਾਇਆ ਵੀ ਮੈਂ ਲੈ ਕੇ ਚੱਲਾ ਸੀਗਾ ਤੇ ਹਨਾ ਮੈਂ ਉਹਨੂੰ ਫੜ ਕੇ, ਹੱਥ ਫੜ ਕੇ ਅੰਦਰ ਲਿਆਈ ਸੀ।
ਅੱਛਾ, ਇਹ ਕਿੰਨੇ ਦਿਨ ਪੁਰਾਣੀ ਗੱਲ ਹੈ?
ਸੋਮਵਾਰ ਦੀ ਗੱਲ ਆ ਜੀ।
ਅੱਛਾ ਜੀ।
ਹਾਂਜੀ, ਸੋਮਵਾਰ ਆਇਆ ਸੀਗਾ।
ਬੇਟੇ, ਜਦੋਂ ਪਹਿਲਾਂ ਲੈ ਕੇ ਗਿਆ ਸੀ, ਤੁਸੀਂ ਰੋਕ ਲਿਆ ਸੀ ਉਹਨਾਂ ਨੂੰ?
ਹਾਂਜੀ, ਮੈਂ ਰੋਕ ਲਿਆ ਸੀ।
ਕਿੱਦਾਂ ਪਤਾ ਲੱਗਿਆ ਤੁਹਾਨੂੰ ਕਿ ਲੈ ਕੇ ਜਾ ਰਹੇ ਆ?
ਹਨਾ ਮੈਂ ਤਾਂ ਪਹਿਲੇ ਪਹਿਲੇ ਦਿਨ ਆਇਆ ਸੀ, ਥੋੜ੍ਹੀ ਦੇਰ ਐਵੇਂ ਲੱਗ ਚੱਲ ਗਿਆ। ਦੂਜੇ ਦਿਨ ਉਹਨੂੰ ਲੈ ਕੇ ਚੱਲਿਆ ਸੀ, ਮੈਂ ਉਹਨੂੰ ਨਾਲ ਨਾਲ ਹੀ ਮੇਰਾ ਘੂਰ ਕੇ ਦੇਖਣ ਲੱਗ ਪਿਆ।
ਅੱਛਾ, ਘੂਰ ਕੇ ਦੇਖਣ ਲੱਗ ਗਿਆ ਸੀ ਤੁਹਾਨੂੰ ਉਹ?
ਹਾਂਜੀ। ਸੋਮਵਾਰ।
ਸੁਣ, ਅੱਛਾ, ਹੁਣ ਪੁਲਿਸ ਨੇ ਪਕੜ ਲਿਆ, ਕੀ ਚਾਹੁੰਦੇ ਹੋ ਬੇਟੇ ਤੁਸੀਂ?
ਉਹਨੂੰ ਉਹਨੂੰ ਪੁੱਛਣਾ ਵੀ ਉਹਦਾ ਕੀ ਕਸੂਰ ਸੀ ਜਿਹੜਾ ਤੂੰ ਮਾਰਿਆ, ਫਿਰ ਉਸ ਤੋਂ ਬਾਅਦ 'ਚ ਉਹਨੂੰ ਚਲਾ ਮੈਨੂੰ ਦੇ ਸਕਦਾ।
ਤੁਸੀਂ ਇਹ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਗਏ ਸੀ ਜਿਹੜਾ ਪੰਜ ਸਾਲ ਦੇ ਬੱਚੇ ਨੂੰ ਇੱਕ ਪ੍ਰਵਾਸੀ ਵੱਲੋਂ, ਭਈਏ ਵੱਲੋਂ ਮਾਰਿਆ ਗਿਆ, ਬਹੁਤ ਬੇਰਹਿਮੀ ਨਾਲ ਮਾਰਿਆ ਗਿਆ ਆ। ਤੇ ਅਸੀਂ ਉਹਨਾਂ ਦੇ ਘਰ ਜਾ ਕੇ ਆਏ ਸੀਗੇ ਫਗਵਾੜੇ ਭਾਣੂਕੀ, ਤੇ ਉਹ ਵੀ ਕਲਿੱਪ ਤੁਹਾਨੂੰ ਜੋੜ ਦਾਂਗੇ, ਤੁਸੀਂ ਦੇਖਿਓ ਜ਼ਰੂਰ, ਹਨਾ। ਤੇ ਉਸ ਮਾਂ ਦਾ ਰੋ ਰੋ ਕੇ ਬੁਰਾ ਹਾਲ ਵਾ ਨਾ, ਬੋਲਿਆ ਨਹੀਂ ਜਾਂਦਾ, ਗਲੇ ਦੀਆਂ ਰਗਾਂ ਹਨਾ, ਬੋਲੇ ਨਹੀਂ ਹੁੰਦਾ ਹੈਗਾ। ਜੋ ਅਸੀਂ ਦੇਖ ਕੇ ਆਏ ਹਾਂ, ਬਹੁਤ ਦੁਖੀ ਆ ਪਰਿਵਾਰ ਸਾਰਾ। ਤੇ ਬਾਕੀ ਜਿਹੜੇ ਕਈ ਤੇ ਪਿ- ਕਈ ਪਿੰਡਾਂ 'ਚ ਮਤੇ ਪੈ ਚੁੱਕੇ ਆ, ਕਈ ਜਗ੍ਹਾ 'ਚ ਪਿੰਡਾਂ ਸ਼ਹਿਰਾਂ 'ਚ ਮਤੇ ਨਹੀਂ ਪੈ ਰਹੇ ਹੈਗੇ, ਜ਼ਰੂਰ ਪਾਓ, ਇਹਨਾਂ ਦੀ ਵੈਰੀਫਿਕੇਸ਼ਨ ਕਰਵਾਓ, ਹਨਾ। ਆਧਾਰ ਕਾਰਡ ਜੋ ਵੀ ਇੱਧਰਲੇ ਪ੍ਰੂਫ ਇਹਨਾਂ ਲੋਕਾਂ ਦੇ ਬਣੇ ਆ ਭਈਆਂ ਦੇ। ਤੇ ਹਨਾ ਇੱਕ ਤੁਸੀਂ ਹੋਰ ਸੁਣੀ ਹੋਣੀ ਆ ਨਾ, ਜਲੰਧਰ ਵਿੱਚ ਇੱਕ ਛੋਟੀ ਜਿਹੀ ਬੱਚੀ ਨੂੰ ਹਨਾ, ਤੇ ਉਹਦੇ ਨਾਲ ਵੀ ਗਲਤ ਹਰਕਤ ਕੀਤੀ ਗਈ ਆ। ਤੇ ਇਸ ਕਰਕੇ ਪੰਜਾਬੀਓ ਜਾਗਣਾ ਸ਼ੁਰੂ ਕਰੋ, ਜੇ ਅੱਜ ਨਾ ਜਾਗੇ ਤਾਂ ਤੁਸੀਂ ਕਦੀ ਵੀ ਨਹੀਂ ਜਾਗ ਸਕਦੇ। ਇਹਨਾਂ ਨੇ ਸਾਡੇ ਘਰਾਂ ਤੱਕ ਹਨਾ ਉਹ ਕਰ ਲੈਣੇ ਆ, ਜਮਾ ਕਰ ਲੈਣਾ। ਇਸ ਕਰਕੇ ਜਾਗੋ, ਜੇ ਅੱਜ ਨਾ ਜਾਗੇ ਤਾਂ ਕਦੀ ਵੀ ਨਹੀਂ ਜਾਗ ਸਕਦੇ। ਕਈ ਜਿਹੜੇ ਆਪਣੇ ਪੰਜਾਬੀ ਆ, ਇਹਨਾਂ ਦਾ ਸਾਥ ਦੇਣਾ ਬੰਦ ਕਰ ਦਿਓ, ਕਿਉਂਕਿ ਇਹਨਾਂ ਦਾ ਸਾਥ ਨਾ ਦੇਵੋ। ਮੈਂ ਤਾਂ ਇਹੋ ਹੀ ਕਹੀਦਾ ਆਪਾਂ, ਜੇ ਫਿਰ ਉਹ ਜਿਹੜੇ ਪੰਜਾਬੀ ਆਪਣੇ ਇਹਨਾਂ ਭਈਆਂ ਦਾ ਸਾਥ ਦਿੰਦੇ ਆ, ਉਹ ਭਈਆਂ ਦੇ ਧੀਆਂ ਪੁੱਤ ਹੋਊਗੇ, ਉਹ ਫਿਰ ਉਹਨਾਂ ਨੂੰ ਤਕਲੀਫ ਲੱਗਦੀ, ਉਹ ਆਪਣੇ ਘਰ ਰੱਖ ਸਕਦੇ ਇਹਨਾਂ ਭਈਆਂ ਨੂੰ। ਕਿਉਂਕਿ ਸਾਡੇ ਨਾਲ ਵੀ ਹਰਕਤ ਬੀਤੀ ਸੀਗੀ ਅੱਜ ਤੋਂ ਸਵਾ ਸਾਲ, ਇੱਕ ਸਾਲ ਪਹਿਲਾਂ।
ਉੱਥੇ ਕੋਈ ਕਸੂਰ ਨਹੀਂ ਸੀ। ਇਹ ਸਾਰਾ ਪਰਿਵਾਰ ਸਾਨੂੰ ਬਿਹਾਰੀ ਲੋਕ ਸੀ, ਇਹ ਸਾਰਾ ਪਰਿਵਾਰ ਟੁੱਟ ਕੇ ਪੈ ਗਏ ਸੀ ਭਈਏ। ਅਤੇ ਉਸ ਵੇਲੇ ਵੀ ਸਾਡੀ ਵੀ ਸੁਣਵਾਈ ਨਹੀਂ ਹੋਈ ਸੀਗੀ, ਕਿਉਂਕਿ ਇਹ ਪੰਜਾਬੀ ਜਿਹੜੇ ਸੀਗੇ ਆਪਣੇ, ਉਹ ਕਹਿੰਦੇ ਸੀ ਨਹੀਂ ਜੀ ਤੁਸੀਂ ਹੈ ਨਾ ਇਹਨਾਂ ਨਾਲ ਉਹ ਕਰ ਲਓ ਹੈ ਨਾ। ਜ਼ਬਰਦਸਤੀ ਸਾਡਾ ਰਾਜ਼ੀਨਾਮਾ ਉਸ ਟਾਈਮ ਸਾਡਾ ਵੀ ਕਰਵਾਤਾ ਸੀ। ਇਸ ਕਰਕੇ ਅਸੀਂ ਹੁਣ ਚਾਹੁੰਦੇ ਨਹੀਂ ਹੈਗੇ, ਕਿਉਂਕਿ ਸਾਨੂੰ ਤਾਂ ਇਹ ਲੋਕ ਪਹਿਲਾਂ ਹੀ ਨਹੀਂ ਪਸੰਦ ਸੀਗੇ ਅਤੇ ਨਾ ਅੱਜ ਪਸੰਦ, ਕਿਉਂਕਿ ਇਹਨਾਂ ਦੀ ਹਰਕਤ ਡੇਢ ਸਾਲ ਪਹਿਲਾਂ ਵੀ ਅਸੀਂ ਦੇਖ ਲਈ ਸੀ। ਅਤੇ ਇਸ ਕਰਕੇ ਸਾਰੇ ਜਾਗੋ, ਇੱਕ ਉਸ ਮਾਂ ਲਈ ਜਾਗੋ। ਜਿਹੜੇ ਆਪਣੇ ਪਿੰਡਾਂ ਦੇ ਵਿੱਚ ਇਹ ਲੋਕ ਹੈਗੇ ਆ, ਇਹਨਾਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿਓ, ਨਹੀਂ ਤਾਂ ਸਾਡੇ ਘਰਾਂ ਲਈ ਖਤਰਾ ਆ। ਹੁਣ ਅਸੀਂ ਦੇਖਦੇ ਹਾਂ ਇਹ ਬਾਹਰ ਲੋਕ ਖੜ੍ਹੇ ਹੋ ਜਾਂਦੇ ਆ, ਅੱਧ ਨੰਗੇ ਖੜ੍ਹੇ ਹੁੰਦੇ ਆ, ਹੈ ਨਾ, ਅੱਧ ਨੰਗੇ ਖੜ੍ਹੇ ਹੋ ਜਾਂਦੇ, ਇਹਨੂੰ ਸ਼ਰਮ ਹੈ ਨਹੀਂ। ਜੇ ਅਸੀਂ ਸਾਡੇ ਵਰਗੇ ਲੇਡੀਜ਼ ਕਿਸੇ ਨੇ ਦੁੱਧ ਲੈਣ ਵੀ ਜਾਣਾ, ਗਲੀ ਚੋਂ ਬਾਹਰ ਨਿਕਲਣਾ, ਨਿਕਲ ਨਹੀਂ ਸਕਦੇ। ਛੇ ਵਜੇ ਤੜਕੇ, ਸਵੇਰ ਨੂੰ ਛੇ ਵਜੇ ਹੀ ਬਾਹਰ ਅੱਧ ਨੰਗੇ ਘੁੰਮਦੇ ਹੁੰਦੇ। ਇਹ ਦੱਸੋ ਇਹਨਾਂ ਦਾ ਕੀ ਹਾਲ ਵਾ, ਹੈ ਨਾ? ਇਸ ਕਰਕੇ ਆਪਣੇ ਹਰਿਆਣੇ 'ਚ ਵੀ ਇਹੀ ਕੁਛ ਹੋਣਾ ਚਾਹੀਦਾ ਆ। ਇਹਨਾਂ ਦੇ ਮਤੇ ਪੈਣੇ ਚਾਹੀਦੇ, ਇਹਨਾਂ ਦੀ ਵੈਰੀਫਿਕੇਸ਼ਨ ਆ ਪਿੱਛੋਂ, ਚਾਹੇ ਵੀਹ ਵੀਹ ਸਾਲ ਹੋ ਗਏ ਰਹਿੰਦਿਆਂ ਨੂੰ, ਚਾਹੇ ਪੱਚੀ ਪੱਚੀ ਸਾਲ ਹੋ ਗਏ ਰਹਿੰਦਿਆਂ ਨੂੰ, ਇਹਨਾਂ ਦੀਆਂ ਵੈਰੀਫਿਕੇਸ਼ਨਾਂ ਹੋਣੀਆਂ ਚਾਹੀਦੀਆਂ। ਇਹਨਾਂ ਦੇ ਇੱਥੇ ਦੇ ਜਿਹੜੇ ਪ੍ਰੂਫ ਆਏ, ਇੱਥੇ ਤੱਕ ਵੀ ਇੱਥੇ ਨੀਲੇ ਕਾਰਡ ਇਹਨਾਂ ਦੇ ਬਣੇ, ਉਹ ਰਾਸ਼ਨ ਲੈਂਦੇ, ਉਹ ਬੰਦ ਕਰਨੇ ਚਾਹੀਦੇ ਆ। ਅਤੇ ਇਹਨਾਂ ਦੇ ਇੱਥੇ ਦੇ ਪ੍ਰੂਫ ਤੇ ਬਿਲਕੁਲ ਕੈਂਸਲ ਕਰੋ। ਅਤੇ ਜੇ ਕੰਮ ਕਰਦੇ ਕਰਨ, ਵੈਰੀਫਿਕੇਸ਼ਨਾਂ ਪਿੱਛੇ ਕਰਾਓ, ਚਾਹੇ ਪੱਚੀ ਪੱਚੀ ਸਾਲ, ਤੀਹ ਤੀਹ ਸਾਲ ਭਾਵੇਂ ਹੋ ਗਏ ਆ, ਕੋਈ ਪੰਜਾਬੀ ਇਹਨਾਂ ਦਾ ਸਾਥ ਨਾ ਦੇਣ। ਉਹ ਪੰਜਾਬੀ ਜਿਹੜੇ ਇਹਨਾਂ ਦਾ ਸਾਥ ਦਿੰਦੇ, ਉਹ ਇਹਨਾਂ ਦੇ ਧੀਆਂ ਪੁੱਤ ਹੋਊਗੇ ਫਿਰ ਜਿਹੜੇ ਸਾਥ ਦੇਣਗੇ। ਇਸ ਕਰਕੇ ਇਹਨਾਂ ਲੋਕਾਂ ਦਾ ਸਾਥ ਨਾ ਦੇਵੋ ਅਤੇ ਇਹਨਾਂ ਦੀ ਵੈਰੀਫਿਕੇਸ਼ਨ ਚਾਹੇ ਤੀਹ ਚਾਲੀ ਸਾਲ ਹੋ ਗਏ ਇਹਨਾਂ ਰਹਿੰਦਿਆਂ ਨੂੰ, ਕਿਉਂਕਿ ਆਹ ਜਿਹੜੀ ਜਲੰਧਰ ਦੇ ਵਿੱਚ ਵੀ ਘਟਨਾ ਵਾਪਰੀ ਹੈ, ਇਹ ਵੀ ਪੱਚੀ ਤੀਹ ਸਾਲ ਬੰਦਾ ਉਹ ਰਹਿੰਦਾ ਸੀ, ਉਸ ਕੁਕੜਾ ਪਿੰਡ ਦੇ ਵਿੱਚ ਰਹਿੰਦਾ ਸੀ, ਉਹਨੇ ਇੰਨੀ ਘਟੀਆ ਹਰਕਤ ਕੀਤੀ ਆ। ਅਤੇ ਇਸ ਕਰਕੇ ਇਹਨਾਂ ਲੋਕਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਕੋਈ ਵੀ ਇਹਨਾਂ ਦੇ ਤਰਸ ਨਾ ਖਾਓ, ਕਿਉਂਕਿ ਇਹ ਖਤਰਨਾਕ ਬੰਦੇ ਆ, ਇਹ ਰਹਿਮ ਕਰਨ ਵਾਲੇ, ਇਹਨਾਂ 'ਤੇ ਰਹਿਮ ਨਾ ਕਰਿਓ। ਪੰਜਾਬੀਓ ਜਾਗੋ, ਜੇ ਅੱਜ ਨਾ ਜਾਗੇ ਤਾਂ ਸਾਰੀ ਜ਼ਿੰਦਗੀ ਨਹੀਂ ਤੁਸੀਂ ਜਾਗ ਸਕਦੇ। ਜੋ ਉਸ ਮਾਂ ਦਾ ਹਾਲ ਅਸੀਂ ਖੁਦ ਦੇਖ ਕੇ ਆਏ ਹਾਂ, ਰੋਣਾ ਆਉਂਦਾ ਉਸ ਮਾਂ ਨੂੰ ਦੇਖ ਕੇ। ਅਤੇ ਕਿਸੇ ਦੇ ਮਾਂ ਦੇ ਬੱਚੇ ਨਾਲ ਇੰਨਾ ਪੰਜ ਸਾਲ ਦਾ, ਜਿਹਨੂੰ ਕੁਛ ਵੀ ਪਤਾ ਨਹੀਂ ਸੀ। ਅਸੀਂ ਪੁੱਛਿਆ ਵੀ ਕੋਈ ਤੁਹਾਡੀ ਲੜਾਈ ਝਗੜਾ ਸੀ ਨਾ ਭਈਆਂ ਨੂੰ, ਉਹ ਕਹਿੰਦੇ ਕੁਛ ਵੀ ਨਹੀਂ ਸੀ, ਅਸੀਂ ਜਾਣਦੇ ਨਹੀਂ, ਅਸੀਂ ਪੰਜ ਛੇ ਮਹੀਨੇ ਤੋਂ ਇੱਥੇ ਆਏ ਸੀ ਰਹਿਣ ਫਗਵਾੜੇ ਤੋਂ ਆਪਣੇ ਕੰਮਕਾਰ ਵਾਸਤੇ। ਚਲੋ ਕੰਮ ਕਰ ਲਈ, ਹਰ ਕੋਈ ਕਿਤੇ ਨਾ ਕਿਤੇ ਜਾਂਦਾ, ਇੱਦਾਂ ਨਹੀਂ ਕੁਛ ਵੀ ਹੈਗਾ, ਆਪਣੇ ਕੰਮਕਾਰ ਵਾਸਤੇ ਜਾਂਦੇ ਜਾਂਦੇ ਆ ਨਾ ਹਰ ਕੋਈ। ਅਤੇ ਇਹ ਲੋਕ ਇੰਨੀ ਇਹਨਾਂ ਦੀ ਗੁੰਡਾਗਰਦੀ ਵੱਧ ਚੁੱਕੀ ਆ, ਹੈ ਨਾ। ਇਸ ਕਰਕੇ ਉਸ ਮਾਂ ਦਾ ਸਾਥ ਦੇਵੋ, ਉਸ ਪੇ ਦਾ, ਉਸ ਛੋਟੀ ਜਿਹੀ ਬੱਚੀ ਦਾ। ਜੇ ਅੱਜ ਪੰਜਾਬੀ ਅਸੀਂ ਜਾਗੇ ਨਾ, ਉਸ ਭੈਣ ਨੇ ਕੀ ਕਹਿਣਾ ਕਿ ਮੈਨੂੰ ਤੁਸੀਂ ਇਨਸਾਫ ਕੀ ਦਵਾਇਆ, ਮੇਰੇ ਭਰਾ ਦਾ ਇਨਸਾਫ ਕੀ ਦਵਾਇਆ। ਸਾਰੇ ਜਾਗੋ, ਇਹਨਾਂ ਦੀ ਵੈਰੀਫਿਕੇਸ਼ਨ ਵਾ, ਪੱਚੀ ਤੀਹ ਸਾਲ ਹੋ ਗਏ ਇਹਨਾਂ ਨੂੰ ਰਹਿੰਦੇ, ਇਹਨਾਂ ਦਾ ਪਿੱਛੇ ਰਿਕਾਰਡ ਚੈੱਕ ਕਰੋ, ਕਿਉਂਕਿ ਇੱਦਾਂ ਨਹੀਂ ਆਉਂਦੇ ਹੈਗੇ ਉੱਧਰ ਕੋਈ ਵੀ ਕ੍ਰਾਈਮ ਕਰਕੇ ਹੀ ਆਉਂਦੇ ਆ। ਇਹਨਾਂ ਦਾ ਚੈੱਕ ਕਰਨਾ ਚਾਹੀਦਾ ਜਿੱਦਾਂ ਦੇ ਇਹਨਾਂ ਦੇ ਹਾਲਾਤ ਹੋ, ਇਹਨਾਂ ਦਾ ਚੈੱਕ ਕਰੋ ਹੈ ਨਾ। ਅਤੇ ਇੰਨੀ ਰਿਕੁਐਸਟ ਆ, ਤੁਸੀਂ ਇਹ ਕਲਿੱਪ ਵੀ ਦੇਖਿਓ ਜ਼ਰੂਰ, ਮਾਂ ਪਿਓ ਦੀ ਅਸੀਂ ਬਣਾਈ ਸੀਗੀ ਅਤੇ ਗਏ ਸੀ ਅਸੀਂ ਉਹਨਾਂ ਦੁੱਖ ਦਾ ਪ੍ਰਗਟਾਵਾ ਵੀ ਕਰਨ ਗਏ ਸੀ। ਅਤੇ ਅਤੇ ਤੁਸੀਂ ਇਹ ਦੇਖਿਓ ਕਿ ਉਹ ਮਾਂ ਪਿਓ ਕਿੰਨੇ ਦੁਖੀ ਆ, ਉਹ ਭੈਣ ਵਾ ਹੈ ਨਾ, ਅਤੇ ਜਿਹਨਾਂ ਦਾ ਜਿਸ ਮਾਂ ਦੀ ਕੁੱਖੋਂ, ਉਹ ਮਾਂ ਹੀ ਜਾਣ ਸਕਦੀ ਜਿਹਦੀ ਜਿਸ ਦੀ ਕੁੱਖੋਂ ਬੱਚੇ ਨੂੰ ਨਾ ਖੋਹ ਲਿਆ ਗਿਆ ਆ, ਉਹ ਮਾਂ ਹੀ ਦਰਦ ਜਾਣ ਸਕਦੀ, ਉਹ ਬੇ ਜਾਣ ਸਕਦਾ। ਅਸੀਂ ਇੱਕ ਦੋ ਦਿਨਾਂ ਵਾਸਤੇ ਕਰ ਦਾਂਗੇ, ਸਾਰੀ ਜ਼ਿੰਦਗੀ ਉਸ ਮਾਂ ਨੂੰ ਪੁੱਛ ਕੇ ਦੇਖਿਓ, ਇੱਕ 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 ਦਿਨ ਉਹਲੇ ਪਲ ਕੱਟਣਾ ਬਹੁਤ ਔਖਾ ਆ। ਇਸ ਕਰਕੇ ਸਾਰੇ ਪੰਜਾਬੀਓ ਸਾਥ ਦੇਵੋ, ਇੱਦਾਂ ਦਾ ਨਾ ਕੁਛ ਵੀ ਰੱਖੋਗੇ ਅਸੀਂ ਸਾਥ ਨਹੀਂ ਦੇਣਾ। ਜਿਹੜੇ ਪੰਜਾਬੀ ਭਈਆਂ ਦਾ ਸਾਥ ਦਿੰਦੇ ਉਹ ਭਈਏ ਫਿਰ ਭਈਏ ਹੀ ਆ, ਭਈਆਂ ਦੇ ਧੀਆਂ ਪੁੱਤ ਵਾ, ਸਿੱਧੀ ਆਪਣੀ ਗੱਲ ਵਾ। ਇਸ ਕਰਕੇ ਆ ਕਲਿੱਪ ਵੀ ਦੇਖਿਓ, ਤੁਸੀਂ ਆਪ ਜਾਣੋਗੇ। ਤੁਸੀਂ ਇੱਕ ਵਾਰੀ ਰੀਅਲ 'ਚ ਮਿਲ ਕੇ ਦੇਖੋ ਉਸ ਮਾਂ ਪੇ ਪੇ ਨੂੰ, ਉਸ ਭੈਣ ਨੂੰ ਦੇਖੋਗੇ ਤਾਂ ਤੁਹਾਨੂੰ ਆਪ ਰੋਣਾ ਆਊਗਾ। ਉਸ ਚੀਜ਼ ਨੂੰ ਤੁਸੀਂ ਆਪਣੇ 'ਤੇ ਲਾ ਕੇ ਸੋਚੋਗੇ ਕਿ ਤੁਸੀਂ ਆਪ ਜਾਗੋਗੇ। ਜਾਗੋ ਪੰਜਾਬੀਓ ਜਾਗੋ, ਭਈਆ ਭਜਾਓ ਪੰਜਾਬ ਬਚਾਓ ਮੁਹਿੰਮ ਸ਼ੁਰੂ ਕਰ ਦਿਓ, ਨਹੀਂ ਤਾਂ ਤੁਸੀਂ ਔਖੇ ਹੋ ਜਾਓਗੇ ਜੀ। ਸਤਿ ਸ੍ਰੀ ਅਕਾਲ। ਬਾਕੀ ਇਹ ਕਲਿੱਪ ਜ਼ਰੂਰ ਦੇਖਿਓ ਅਤੇ ਸਤਿ ਸ੍ਰੀ ਅਕਾਲ ਜੀ।
ਤੇ ਉੱਥੇ ਫਿਰ ਕਿੰਨੀ ਦੇਰ ਤੋਂ ਰਹਿ ਰਹੇ ਸੀ?
ਤੇ ਸਾਨੂੰ ਛੇ ਕੁ ਮਹੀਨੇ ਹੋਏ ਗਏ ਜੀ।
ਛੇ ਕੁ ਮਹੀਨੇ ਹੋ ਗਏ ਸੀ। ਤੇ ਬੇਟਾ ਕਿੱਥੇ ਸੀ ਜਦੋਂ ਹੋਇਆ ਇਹ ਵਾਰਦਾਤ?
ਬੇਟਾ ਇਹ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਸਾਡੇ, ਜਿੱਦਾਂ ਲਾਗੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਆ, ਉੱਥੇ ਮੱਥਾ ਟੇਕ ਟੇਕਣ ਜਾਂਦੇ ਹੁੰਦੇ।
ਅੱਛਾ ਜੀ।
ਸ਼ਾਮ ਨੂੰ ਪਾਠ ਚੱਲਦਾ ਹੁੰਦਾ, ਉਹ ਪਾਠ ਸੁਣਨ ਜਾਂਦੇ ਹੁੰਦੇ।
ਅੱਛਾ, ਇਕੱਲੇ ਹੀ ਗਿਆ ਸੀ?
ਨਹੀਂ, ਦੋਨੇ ਭੈਣ ਭਰਾ ਜਾਂਦੇ ਹੁੰਦੇ।
ਅੱਛਾ ਜੀ। ਤੇ ਉਸ ਦਿਨ ਉਹ ਨਾਲ ਬੇਟੀ ਨਾਲ ਸੀ?
ਨਹੀਂ, ਦੋਨੇ ਜਾਣੇ ਗਏ ਸੀਗੇ ਜੀ। ਇਹ ਫਿਰ ਇਹ ਇਹ ਅੰਦਰ ਚਲ ਗਈ ਆ, ਅੰਦਰ ਚਲ ਗਈ।
ਅੱਛਾ
ਮੁੜ ਕੇ ਉਹ ਜਿੱਦਾਂ ਹੁਣ ਤੁਹਾਨੂੰ ਬੱਚਿਆਂ ਦਾ ਪਤਾ ਹੀ ਆ, ਉਹ ਸ਼ਰਾਰਤਾਂ ਕਰਦਾ, ਉਹ ਥੋੜ੍ਹਾ ਜਿਹਾ ਬਾਹਰ ਨੂੰ ਆ ਗਿਆ।
ਜੀ।
ਬਾਹਰ ਥੋੜ੍ਹੇ ਬੱਚੇ ਖੇਡਦੇ ਸੀ, ਉਹਨਾਂ ਦੇ ਨਾਲ ਖੇਡਣ ਲੱਗ ਪਿਆ।
ਜੀ।
ਇਹ ਅੰਦਰ ਜਾ ਕੇ ਅੰਦਰ ਬਹਿ ਕੇ ਜਾ ਕੇ ਪਾਠ ਸੁਣਨ ਲੱਗ ਪਏ।
ਅੱਛਾ, ਤੇ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਬੱਚਾ ਕਦੋਂ ਚਲੇ ਗਿਆ?
ਸਾਨੂੰ ਮੈਨੂੰ ਇਹ ਮੇਰੀ ਵਾਈਫ ਨੂੰ ਜਿੱਦਾਂ ਨਾ ਉਹ ਅੱਧੇ ਜਦੋਂ ਪਾਠ ਖਤਮ ਹੋਇਆ ਫਿਰ ਮੇਰੀ ਗੁੜੀਆ ਆਈ, ਘਰ ਆਈ ਅਤੇ ਮੇਰੀ ਵਾਈਫ ਨੇ ਪੁੱਛਿਆ ਵੀ ਜੇ ਹਰਵੀਰ ਕਿੱਥੇ ਗਿਆ?
ਜੀ। ਜੀ।
ਅਤੇ ਉਹ ਕਹਿੰਦੀ ਪਤਾ ਨਹੀਂ ਵੀ ਉਹ ਤਾਂ ਆਇਆ ਨਹੀਂ, ਉਹ ਤਾਂ ਚਲ ਗਿਆ ਸੀ।
ਜੀ।
ਅਤੇ ਫਿਰ ਇਹ ਲੱਭਣ ਲੱਗ ਪਏ ਵੀ ਇੱਥੇ ਤਾਂ ਆਇਆ ਨਹੀਂ।
ਜੀ।
ਇਹ ਲੱਭਣ ਲੱਗੇ, ਸਾਰੇ ਪਾਸੇ ਲੱਭਿਆ, ਨਹੀਂ ਕਿਤੇ ਨਹੀਂ ਲੱਭਿਆ।
ਅੱਛਾ, ਫਿਰ ਕਦੋਂ ਪਤਾ ਲੱਗਿਆ ਤੁਹਾਨੂੰ?
ਫਿਰ ਮੈਨੂੰ ਇਹਨੇ ਫੋਨ ਕੀਤਾ, ਸਾਢੇ ਕੁ ਪੰਜ ਵਜੇ ਫੋਨ ਕੀਤਾ ਜੀ।
ਜੀ। ਫਿਰ ਅਗਲੇ ਦਿਨ ਤੁਹਾਨੂੰ ਪਤਾ ਲੱਗਿਆ ਇਸ ਬਾਰੇ?
ਬੱਚੇ ਨਹੀਂ ਨਹੀਂ ਉਹਦੀ ਪੁਲਿਸ ਪ੍ਰਸ਼ਾਸਨ ਨੂੰ ਮੈਂ ਜਦੋਂ ਆਉਂਦੇ ਹੁੰਦੇ, ਫਿਰ ਮੈਂ ਆ ਕੇ ਥੋੜ੍ਹਾ ਲੱਭਿਆ, ਮੈਨੂੰ ਨਹੀਂ ਲੱਭਿਆ। ਮੈਂ ਫੋਨ ਕੀਤਾ ਉਹਨਾਂ ਨੂੰ ਸੌ ਨੰਬਰ 'ਤੇ ਅਤੇ ਪੁਲਿਸ ਪ੍ਰਸ਼ਾਸਨ ਆ ਗਿਆ ਸੀਗਾ ਜੀ ਸਾਰਾ।
ਅੱਛਾ, ਫਿਰ ਅਗਲੇ ਦਿਨ ਸਵੇਰੇ ਪਤਾ ਲੱਗਿਆ।
ਜੀ, ਅਗਲੇ ਦਿਨ ਜਿੱਦਾਂ ਬੱਚੇ ਦਾ ਸਾਨੂੰ ਸਵੇਰੇ ਪਤਾ ਲੱਗਾ ਵੀ ਬੱਚੇ ਦੀ ਲਾਸ਼ ਉੱਥੇ ਪਈ ਆ, ਅਤੇ ਇਹ ਬੰਦਾ ਤਾਂ ਜਿੱਦਾਂ ਫੜ ਲਿਆ ਸੀ ਰਾਤ ਨੂੰ, ਉੱਦਣ ਹੀ ਫੜ ਲਿਆ ਸੀਗਾ ਜੀ।
ਇਹ ਕੌਣ ਸੀਗਾ ਜਿਹੜਾ ਬੰਦਾ?
ਇਹ ਜੀ ਉਹ ਪ੍ਰਵਾਸੀ ਸੀਗਾ ਜੀ ਇਹ।
ਅੱਛਾ ਜੀ, ਕਿੱਥੇ ਰਹਿੰਦਾ ਸੀ? ਨੇੜੇ ਕਿਤੇ ਰਹਿੰਦਾ ਸੀ?
ਇਹ ਮੰਡੀ 'ਚ ਆ, ਮੰਡੀ 'ਚ ਰਹਿੰਦਾ ਜੀ।
ਇਹ ਬੱਚੇ ਦੇ ਕਿਵੇਂ ਅ, ਚ- ਲੈ ਕੇ ਗਿਆ ਬੱਚੇ ਨੂੰ?
ਹਾਂਜੀ।
ਬੱਚੇ ਨੂੰ ਕਿਸ ਤਰ੍ਹਾਂ ਲੈ ਗਿਆ ਉਹ? ਕੁਝ ਪਤਾ ਲੱਗਿਆ, ਕੋਈ ਸੀਸੀਟੀਵੀ ਆਈ?
ਇਹ ਸੀਸੀਟੀਵੀ ਫੋਟੋ 'ਚ ਦੇਖਿਆ ਜੀ, ਇਹ ਸਕੂਟਰੀ ਰੋੜ ਕੇ ਲੈ ਕੇ ਆਉਂਦਾ ਜੀ।
ਅੱਛਾ ਜੀ।
ਸਕੂਟਰੀ ਲੈ ਕੇ ਆਉਂਦਾ, ਸਕੂਟਰੀ ਲਿਆ ਕੇ ਉੱਤੇ ਪਹਿਲਾਂ ਤਾਂ ਉੱਤੋਂ ਧੱਕਾ ਲਾਉਂਦਾ, ਧੱਕਾ ਲਵਾ ਕੇ ਜਦੋਂ ਦੇਖ ਗਾਂਹ ਜਾ ਕੇ ਗੁਰਦੁਆਰਾ ਸਾਹਿਬ ਦੇ ਗੇਟ ਕੋਲ ਜਾਂਦਾ ਆ, ਉਦੋਂ ਦੇਖਦਾ ਵੀ ਹੁਣ ਇਹਨੂੰ ਦੂਰ ਹੋ ਗਿਆ ਵੀ ਨਹੀਂ ਦੇਖਦਾ ਕੋਈ, ਉਹਨੂੰ ਬਿਠਾਉਂਦਾ ਮੂਹਰੇ ਰੋੜ ਕੇ, ਪਹਿਲਾਂ ਧੱਕਾ ਲਵਾਉਂਦਾ ਰਿਹਾ, ਮੁੜ ਕੇ ਰੋੜ ਕੇ ਫਿਰ ਉਹਨੂੰ ਗੱਭੇ ਬਿਠਾ ਲਿਆ ਮੂਹਰੇ, ਫਿਰ ਰੋੜ ਕੇ ਇਹਨੂੰ ਲੈ ਗਿਆ।
ਜੀ। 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 ਅੱਛਾ, ਫਿਰ ਉੱਧਰ ਲੈ ਗਏ ਤੇ ਤੁਹਾਨੂੰ ਅਗਲੇ ਦਿਨ ਪਤਾ ਲੱਗਿਆ?
ਨਹੀਂ, ਉੱਦਣ ਹੀ ਪਤਾ ਲੱਗ ਗਿਆ ਸੀਗਾ ਸਾਨੂੰ ਜੀ। ਪੁਲਿਸ ਪ੍ਰਸ਼ਾਸਨ ਨੇ ਕੈਮਰੇ ਸੀ ਸੀ ਟੀ ਵੀ ਜਦੋਂ ਕੱਢੇ ਆ ਨਾ ਉਹਦੀ ਲੋਕੇਸ਼ਨ 'ਤੇ, ਜਿੱਦਾਂ ਜਿੱਦਾਂ ਉਹਦੀ ਲੋਕੇਸ਼ਨ ਗਈ ਆ ਅਤੇ ਬੱਚਾ ਨਾਲ ਸੀਗਾ, ਜਿੱਦਾਂ ਜਿੱਦਾਂ ਲੋਕੇਸ਼ਨ ਗਈ ਆ ਤਾਂ ਉੱਦਾਂ ਉੱਦਾਂ ਲੋਕੇਸ਼ਨ ਟਰੇਸ ਕੀਤੀ ਅਤੇ ਉੱਦਣ ਸਾਢੇ ਕੁ ਨੌ ਵਜੇ ਫਿਰ ਸਕੂਟਰੀ ਦਾ ਨੰਬਰ ਆ ਗਿਆ, ਜਿਹੜੀ ਸਕੂਟਰੀ ਲੈ ਕੇ ਆਇਆ ਸੀਗਾ ਇਹ।
ਅੱਛਾ ਜੀ। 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 ਜੀ।
ਉਹ ਨੰਬਰ ਆ ਗਿਆ, ਨੰਬਰ ਉਹ ਕੇਲਿਆਂ ਵਾਲਾ ਆ ਕੋਈ ਉੱਥੇ hoshairpur, ਅਤੇ ਕੇਲਿਆਂ ਵਾਲਾ ਉਹਦੀ ਸਕੂਟਰੀ ਸੀਗੀ।
ਜੀ।
ਉਹਦੇ ਕੈਮਰਿਆਂ 'ਚ ਫਿਰ ਦੇਖਿਆ ਜਦੋਂ ਸਾਢੇ ਕੁ ਨੌ ਵਜੇ ਇਹਨੂੰ ਫੜ ਲਿਆ ਸੀਗਾ।
ਇਹ ਇਕੱਲਾ ਹੀ ਸੀਗਾ ਕਿ ਉਹਦੇ ਨਾਲ ਹੋਰ ਵੀ ਸਾਥੀ ਸੀਗੇ?
ਨਹੀਂ, ਇਹ ਇਹਨੇ ਜਦੋਂ ਫੜਿਆ ਨਾ ਉਦੋਂ ਇਹਨੇ ਦੋ ਜਣੇ ਦੇ ਹੋਰ ਨਾਂ ਲਏ ਸੀਗੇ, ਇੱਕ ਪਿੰਕੀ ਅਤੇ ਇੱਕ ਦੀਪੂ।
ਜੀ। ਇਹ ਪਿੰਕੀ ਲੜਕੀ ਦਾ ਨਾਮ ਹੈ ਕਿਸੇ? ਉਹ ਕੌਣ ਹੈ?
ਹਾਂਜੀ, ਲੜਕੀ ਉਹ ਲੇਡੀਜ਼।
ਉਹ ਵੀ ਪ੍ਰਵਾਸੀ ਹੈ?
ਹਾਂਜੀ, ਉਹ ਵੀ।
ਅੱਛਾ, ਉਹ ਵੀ ਪ੍ਰਵਾਸੀ ਹੈ। ਤੇ ਇਹ ਤੁਹਾਨੂੰ ਫਿਰ ਉਸ ਦੇ ਜਦ- ਜਦੋਂ ਪੁਲਿਸ ਨੇ ਪਕੜ ਲਿਆ ਤੇ ਤੁਹਾਨੂੰ ਦੱਸ ਦਿੱਤਾ ਗਿਆ ਸੀ ਉਸ ਤੋਂ ਪਹਿਲਾਂ ਕਿ ਕਿਸ ਤਰ੍ਹਾਂ ਹੋਇਆ ਜਾਂ ਕਿਸ ਤਰ੍ਹਾਂ ਕੀ ਹੋਇਆ ਉਹਦੇ ਨਾਲ?
ਹਾਂਜੀ।
ਕੋਈ ਦੱਸਿਆ ਸੀ ਤੁਹਾਨੂੰ ਕੀ ਹੋਇਆ ਉਹਦੇ ਨਾਲ ਪੁਲਿਸ ਨੇ?
ਨਹੀਂ, ਪੁਲਿਸ ਨੇ ਜਦੋਂ ਨਾ ਫੜਿਆ ਤਾਂ ਇਹ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਪਤਾ ਕਰਦੇ ਪਏ ਆ। ਫਿਰ ਜਿਹਦਾ ਐਡਾ ਜਿਗਰਾ ਪੈ ਸਕਦਾ ਉਹ ਇੰਨੀ ਛੇਤੀ ਥੋੜ੍ਹੀ ਕੋਈ ਆਪਣਾ ਬੋਲੂਗਾ ਵੀ ਹਾਂ ਵੀ ਮੈਂ ਇਹ ਕੰਮ ਕੀਤਾ ਵੀ ਨਹੀਂ ਕੀਤਾ।
ਜੀ।
ਉਹ ਫਿਰ ਫਿਰ ਉਹਨੇ ਬੁਲਾਇਆ ਵੀ ਜਿੱਦਾਂ ਜਿੱਦਾਂ ਨਾਂ ਲੈ ਕੇ ਗਿਆ ਵੀ ਕਹਿੰਦਾ ਜੀ ਮੈਂ ਉਹਨੂੰ ਦੇ ਕੇ ਆਇਆ ਬੱਚਾ, ਮੈਂ ਉਹਨੂੰ ਦੇ ਕੇ ਆਇਆ।
ਜੀ।
ਅਤੇ ਉਹਨੂੰ ਜਿਹਦਾ ਨਾਂ ਲਿਆ ਪਹਿਲਾਂ ਕਹਿੰਦਾ ਮੈਂ ਪਿੰਕੀ ਨੂੰ ਦਿੱਤਾ, ਪਿੰਕੀ ਤੋਂ ਬਾਅਦ ਕਹਿੰਦੇ ਫਿਰ ਦੀਪੂ ਨੂੰ ਦਿੱਤਾ ਜੀ ਅਸੀਂ ਬੱਚਾ।
ਜੀ। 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 ਹੁਣ ਤੁਸੀਂ ਚਾਹੁੰਦੇ ਕੀ ਹੋ ਕਿ ਹੁਣ ਦੇਖੋ ਬੱਚੇ ਨਾਲ ਤਾਂ ਜੋ ਹੋਇਆ ਹੈ, ਪਰ ਤੁਸੀਂ ਇੱਕ ਇਨਸਾਫ ਹੁੰਦਾ ਹੈ, ਕੀ ਚਾਹੁੰਦੇ ਕੀ ਹੋ ਤੁਸੀਂ?
ਹਾਂਜੀ। ਅਸੀਂ ਤਾਂ ਬਸ ਇਹੀ ਚਾਹੁੰਦੇ ਹਾਂ ਵੀ ਉਹਨੂੰ ਛੇਤੀ ਤੋਂ ਛੇਤੀ ਉਹਨੂੰ ਨਾ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਤੇ ਬੇਟੇ, ਕਿਸ ਤਰ੍ਹਾਂ ਤੁਹਾਨੂੰ ਵੀਰੇ ਤੁਹਾਡੇ ਨਾਲ ਗਿਆ ਸੀਗਾ ਉਸ ਦਿਨ ਜਦੋਂ ਗੁਰਦੁਆਰਾ ਸਾਹਿਬ ਤੁਹਾਡੇ ਨਾਲ ਗਿਆ ਸੀਗਾ?
ਨਹੀਂ, ਹਰਵੀਰ ਪੁੱਤਰ, ਹਰਵੀਰ ਦੀ ਗੱਲ ਕਰਦੇ ਨਾਲੇ, ਹਰਵੀਰ ਗੁਰਦੁਆਰਾ ਸਾਹਿਬ।
ਨਾਲ ਗੁਰੂ ਗੁਰਦੁਆਰਾ ਸਾਹਿਬ।
ਹੈਂ।